ਮੇਨ ਗੱਲ ਤਾਂ ਅੱਜ ਨਾ, ਅੱਜ ਮੇਰੀ ਮੈਰਿਜ Anniversary ਸੀ ਹਨਾ। ਵਿਚਾਰੀ ਨਹਾਤੀ ਵੀ ਨਹੀਂ ਹਨਾ ਤੱਕ ਦੀਆਂ। ਇਹ ਸਾਰੀਆਂ ਅਮਨ ਨੂੰ ਦੇਣੀਆਂ ਦਾਜ ਚ। ਮੰਮੀ ਕਹਿੰਦੀ ਰਜਾਈਆਂ ਮੈਂ ਸਾਰੀ ਜ਼ਿੰਦਗੀ ਦੀ ਕਮਾਈ ਜੋੜ ਕੇ ਤੇ ਅਮਨ ਨੂੰ ਦੇਣੀ ਆ ਲਾਈਟਾਂ 'ਚ। ਠੀਕ ਨਹੀਂ? ਵਧੀਆ ਸਾਡੀਆਂ ਪੇਟੀਆਂ ਪੂਟੀਆਂ ਹੋਵੇ ਖਾਲੀਆਂ ਹੋ ਗਈਆਂ। ਤੇ ਕਿਵੇਂ ਉਹਨਾਂ ਨੂੰ ਕਹਿ ਦਈਏ ਇੱਕ ਅੱਧਾ ਟਰੱਕ ਟਰੁੱਕ ਬੁੱਕ ਕਰਾ ਲੈ ਜੀ ਚ ਲੱਦ ਕੇ ਜਾਣਾ। ਲਾਈਟ ਲਵਾ
ਤੈਨੂੰ ਪਤਾ ਹੀ ਰਾਜੇ ਚੱਲੇ ਆ ਸ਼ਹਿਰ, ਦੱਸ ਦੇ ਕੋਈ ਕੰਮ ਕਰ, ਰਾਜੇ ਨੂੰ ਕਿਹੜਾ ਕੋਈ ਰੋਕ ਸਕਦਾ ਦੱਸ।
ਕਰਕੇ ਆ ਜਿਹੜੇ ਕੰਮ ਕੱਲਿਆ ਤੈਨੂੰ।
ਚੱਲੇ ਰਾਜੇ, ਰਾਜੇ ਨੂੰ ਕੋਈ ਰੋਕ ਨਹੀਂ ਸਕਦਾ, ਆਪਦੀ ਮਰਜ਼ੀ ਨਾਲ ਚੱਲੇ ਰਾਜੇ, ਕੰਮ ਕਰਨੀ ਚੱਲੇ ਕੋਈ।
ਕੰਮ ਕਰਕੇ ਹੀ ਆਉਣਾ।
ਲੈ ਲਈ, ਲੈ ਲਈ ਸਨੋਵਰ ਨੇ ਗੱਡੀ। ਹੈਂ? ਟਰਕੀ ਚੋਂ ਪੈਸੇ ਬਹੁਤ ਕਮਾ ਕੇ ਲਿਆਇਆ।
ਸਾਰੇ
ਬੁਕਿੰਗ ਕਰਾਈ ਸਨੋਵਰ ਨੇ। ਹਾਂ ਪੁੱਛ ਲੈ ਬਾਈ ਕਿਹਦੀ ਆ, ਸਹੁੰ ਖਾ ਕੇ ਦੱਸੀ ਕਿਹਦੀ ਆ ਵੀਰ, ਸਹੁੰ ਖਾ ਕੇ ਦੱਸੀ। ਵਾਹ ਮੁਬਾਰਕਾਂ ਭਾਈ, ਤੁਹਾਡੀ ਗੱਡੀ ਅਸੀਂ ਫੋਟੋ ਖਿਚਾਉਣ ਦੀ। ਇਹ ਪਾਰਟੀ ਕਰਨ ਲੱਗਾ ਸਨੋਵਰ ਗੱਡੀ ਦੀ ਜਿਹੜੀ ਨਹੀਂ ਲਈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਅਸੀਂ ਆਪਦੇ ਘਰ ਦੀ ਹਾਲਾਤ ਵੀ ਨਹੀਂ ਵਿਖਾ ਸਕਦੇ। ਮੇਨ ਗੱਲ ਤਾਂ ਅੱਜ ਨਾ, ਅੱਜ ਮੇਰੀ ਮੈਰਿਜ Anniversary ਸੀ ਹਨਾ। ਵਿਚਾਰੀ ਨਹਾਤੀ ਵੀ ਨਹੀਂ ਹਨਾ, ਨਹਾਤੀ ਵੀ ਨਹੀਂ ਅੱਜ ਕਹਿੰਦੀ ਸਵੇਰ ਦੀ।
ਫੇਮ ਸਲੂਨ ਤੋਂ ਤਿਆਰ ਹੋ ਕੇ ਬੈਠੀ ਸੀ।
ਆਹੋ।
ਵਾਪਸ ਲੈ ਆਵਾਂਗੇ।
ਆ ਵੇਖ ਸਕਦੇ ਤੁਸੀਂ ਮਗਰਲੇ ਬੰਨੇ ਜਿਹੜੀਆਂ ਰਜਾਈਆਂ ਕੱਢੀਆਂ ਹੋਈਆਂ ਨਾ, ਇਹ ਸਾਰੀਆਂ ਮਾਤਾ ਨੇ ਜੋੜ ਜੋੜ ਕੇ ਰੱਖੀਆਂ ਹੋਈਆਂ ਹੁਣ ਤੱਕ ਦੀਆਂ। ਇਹ ਸਾਰੀਆਂ ਅਮਨ ਨੂੰ ਦੇਣੀਆਂ ਦਾਜ ਚ। ਮੰਮੀ ਕਹਿੰਦੀ ਰਜਾਈਆਂ ਮੈਂ ਸਾਰੀ ਜ਼ਿੰਦਗੀ ਦੀ ਕਮਾਈ ਜੋੜ ਕੇ ਤੇ ਅਮਨ ਨੂੰ ਦੇਣੀ ਆ। ਆਹੋ। ਆ ਵੇ ਸਾਰੀ ਰਜਾਈ ਕੱਢ ਲਈ ਅੱਜ ਬਾਹਰ ਪੇਟੀਆਂ ਪੂਟੀਆਂ ਭਾਈ। ਕਹਿੰਦੇ ਵੀ ਆ ਸਾਰਾ ਕੁਝ ਅੱਜ ਅਮਨ ਨੂੰ ਭੇਜਣਾ, ਪੈਕ ਕਰ ਦੇਣਾ। ਠੀਕ ਨਹੀਂ? ਵਧੀਆ ਸਾਡੀਆਂ ਪੇਟੀਆਂ ਪੂਟੀਆਂ ਹੋਵੇ ਖਾਲੀਆਂ ਹੋ ਗਈਆਂ ਵਿਚਾਰੀਆਂ, ਬਾਹਰ ਨਿਕਲ ਆਈਆਂ। ਹਰਜੀਤੀ ਹੈ ਨਾ, ਸਾਰੀ ਜ਼ਿੰਦਗੀ ਦੀ ਕਮਾਈ ਨਾ ਤੇਰੀ ਇਹ।
ਕਮਾਈ ਹੈਗੀ ਆ।
ਸਾਰੀ ਜ਼ਿੰਦਗੀ ਦੀ ਕਮਾਈ ਦੇ ਦੇਣੀ ਅੱਜ ਆਵਦੀ ਕੁੜੀ ਨੂੰ ਵੇਖੀ ਦਾਜ ਚ।
ਉਹ ਵੇਖ ਲਾ ਹੱਥ ਦੀਆਂ।
ਤੇ ਕਿਵੇਂ ਉਹਨਾਂ ਨੂੰ ਕਹਿ ਦਈਏ ਇੱਕ ਅੱਧਾ ਟਰੱਕ ਟਰੁੱਕ ਬੁੱਕ ਕਰਾ ਲੈ ਜੀ ਚ ਲੱਦ ਕੇ ਜਾਣਾ।
ਉਹ ਵੇਖ ਲਾ ਹੱਥ ਦੀਆਂ ਦਰੀਆਂ ਆਉਣੀਆਂ।
ਹੱਥ ਦੀਆਂ ਹੋਣੀਆਂ।
ਵੇਖ ਲਾ ਆਪਦੀਆਂ ਬਣਾਈਆਂ ਦਰੀਆਂ।
ਬੜੀਆਂ ਚੀਜ਼ਾਂ ਘੈਂਟ ਘੈਂਟ ਵਿਖਾਵਾਂ ਤੁਹਾਨੂੰ। ਮੇਰੇ ਕੋਲ ਰੰਗ ਪਰੰਗੇ ਨਾ ਐਂ ਸਿਰਾ ਕਰਾਇਆ ਹੱਥ ਨਾਲ ਬੁਣ ਬੁਣ ਕੇ ਵੇਖ। ਕਿਉਂ ਆਹ ਇਹ ਚੀਜ਼ਾਂ ਵੇਖ, ਕਿਉਂ ਇਹੋ ਜਿਹੀਆਂ ਦਰੀਆਂ ਅੱਜ ਕੱਲ ਕਿੱਥੇ ਬੀਬੀਆਂ ਬੁਣ ਸਕਦੀਆਂ। ਇਹ ਮਾਤਾ ਹੁਣਾਂ ਨੇ ਬੁਣਤੀਆਂ ਜਿਹੜੇ ਟਾਈਮ 'ਚ ਬੁਣਤੀਆਂ। ਤੈਅ ਲਾਤੀ ਤੇ ਪੈਕ ਕਰਾ ਦਈਏ, ਲਿਫਾਫੇ ਚਿੱਟਿਆਂ 'ਚ ਪਵਾ ਦਿੰਦੇ ਆ ਨਾ, ਤੇ ਸ਼ਗਨ ਵਾਲੇ ਉੱਤੇ ਧਾਗੇ ਬੰਨ੍ਹ ਦਿੰਦੇ ਆ ਮੌਲੀ ਹਨਾ, ਤੇ ਭੇਜ ਦਿਆਂਗੇ ਦਾਜ ਚ ਨਾਲ ਅਮਨ ਨੂੰ।
ਅੱਛਾ, ਬੜਾ ਸਿਆਣਾ।
ਔਰ ਸਿਆਣਾ ਤੇ ਸਿਆਣਾ ਤਾਂ ਮੈਂ ਹੈਗਾ ਹੀ ਆ।
ਆਪ ਗੁਰਦੁਆਰੇ ਜਾਣਾ।
ਤੈਨੂੰ ਪਤਾ ਹੀ ਰਾਜੇ ਚੱਲੇ ਆ ਸ਼ਹਿਰ, ਦੱਸ ਦੇ ਕੋਈ ਕੰਮ ਕਰ, ਰਾਜੇ ਨੂੰ ਕਿਹੜਾ ਕੋਈ ਰੋਕ ਸਕਦਾ ਦੱਸ। ਰਾਜੇ ਕੀ ਲਵਾਉਣ?
ਪਰਚੀ ਫੜਾ ਦੀ ਹੈ ਵੀਰ ਜੀ ਉਹਨੇ।
ਫੜਾਤੀ ਪਰਚੀ। ਬਾਹਰ ਰਾਜੇ ਚੱਲੇ ਆ, ਰਾਜੇ ਨੂੰ ਵੇਖ ਵੇਖ ਜਾਂਦੇ ਤੇਰੇ ਸਾਹਮਣੇ ਹੀ ਆ, ਹੁਣ ਆਪਾਂ ਕਿਹੜਾ ਕੁਝ ਕਿਹਾ ਰਾਜਿਆਂ ਨੂੰ। ਰਾਜਿਆਂ ਨੇ ਸੜ ਲਓ, ਜਿੰਨਾ ਸੜ ਸਕਦੇ ਸੜ ਲਓ।
ਸੜੇ ਜਿਹੜਾ ਕੋਈ ਸੜਦਾ, ਸਾਨੂੰ ਕੀ ਲੋੜ ਆ ਸੜਨ ਦੀ?
ਬਸ ਟੌਰ।
ਕੰਮ ਕਰਕੇ ਆ ਜਿਹੜੇ ਕੰਮ ਕੱਲਿਆ ਤੈਨੂੰ।
ਚੱਲੇ ਰਾਜੇ, ਰਾਜੇ ਨੂੰ ਕੋਈ ਰੋਕ ਨਹੀਂ ਸਕਦਾ, ਆਪਦੀ ਮਰਜ਼ੀ ਨਾਲ ਚੱਲੇ ਰਾਜੇ, ਕੰਮ ਕਰਨੀ ਚੱਲੇ ਕੋਈ।
ਆਹੋ, ਕੰਮ ਕਰਕੇ ਹੀ ਆਉਣਾ, ਪਰਚੀ ਤੇਰੇ ਹੱਥ 'ਚ ਫੜਾਈ ਹੈ, ਸਮਾਨ ਆਉਣਾ ਚਾਹੀਦਾ ਵਾ।
ਅੱਜ ਫੇਰ ਅਰਬੀ ਸਾਗ ਤੇ ਅਰਬੀ ਚੱਲੂ ਸਾਰਾ ਸਾਲ।
ਆਹੋ, ਅੱਗੇ ਕਿੰਨਾ ਕੁ ਚਿਰ ਅਰਬੀ ਖਾਧੀ ਆ? 2 ਮਹੀਨੇ ਹੋ ਗਏ ਅਰਬੀ ਧਰੀ ਨੂੰ ਤੇ ਅੱਜ ਧਰਨ ਲੱਗੀ ਤੇ ਰੋਜ਼ ਦਾ ਹੀ ਤੇਰਾ ਉਹ ਕੁੱਤਾ ਹੁੰਦਾ ਵਾ।
ਲੈ ਲਈ, ਲੈ ਲਈ ਸਨੋਵਰ ਨੇ ਗੱਡੀ।
ਹੈ।
ਟਰਕੀ ਚੋਂ ਪੈਸੇ ਬਹੁਤ ਕਮਾ ਕੇ ਲਿਆਇਆ।
ਸਾਰੇ ਫੀਚਰ ਸਮਝਾ ਕੇ ਲਿਆਵਾਂ ਇਹਨੂੰ।
ਫੀਚਰ ਬਹੁਤ ਗੱਡੀ 'ਚ।
ਬਹੁਤ ਮੁਬਾਰਕਾਂ ਵੀਰੇ ਤੈਨੂੰ।
ਸਾਨੂੰ ਵੀ ਬਹੁਤ ਬਹੁਤ।
ਹਾਂ ਹਾਂ, ਸਨੋਵਰ ਨਹੀਂ ਕਰਾ ਦੋ, ਨੰਬਰ ਦੱਸੀ ਆਪਦਾ।
ਬੁਕਿੰਗ ਕਰਾਈ
ਨੰਬਰ ਹੈ ਨਹੀਂ ਮੇਰੇ ਕੋਲ।
ਸਨੋਵਰ ਨਹੀਂ। ਹਾਂ
ਥੋੜੀ ਹਜੇ। ਏਅਰ ਬੈਗ 6 ਆ, ਬਾਹਲੇ ਪੱਕੇ ਲੈਣੇ, ਕਈ ਵਾਰ ਖੁੱਲ ਜਾਂਦੇ।
ਹਾਂ, ਨਹੀਂ ਤਾਂ ਮੂੰਹ ਤੇਰਾ ਵੇਖ ਲਾ ਨਾ, ਸੀਟ ਦੇ ਪਿੱਛੇ ਵੱਜਿਆ ਕਰਨਾ।
ਖੋਲੇ ਅੱਗੇ ਦੋ ਏਅਰ ਬੈਗ, ਦੋ ਕੁ ਖੋਲੇ ਅੱਗੇ।
ਇਹਨੇ ਏਅਰ ਬੈਗ ਹਾਂ
ਖੋਲੇ ਆ। ਹੋਣੀ ਆ।
ਹੈ ਗੱਡੀ ਦਾ ਵਿਖਾਉਣੀ ਆ।
ਹੋਰ ਹੋਣੀ ਕਿ
ਹੈਗੀ ਕਿਹਦੀ ਆ ਇਹ? ਉਹ ਪੁੱਛ ਲੈ ਬਈ ਕਿਹਦੀ ਆ, ਸਹੁੰ ਖਾ ਕੇ ਦੱਸੀ। ਕਿਹਦੀ ਆ ਵੀਰ, ਸਹੁੰ ਖਾ ਕੇ ਦੱਸੀ।
ਨਹੀਂ ਦੱਸਣਾ ਨਹੀਂ ਕੌਣ ਦੱਸਣਾ ਨਹੀਂ।
ਨਹੀਂ ਕਿਹਦੀ ਆ? ਨੀਲਾ ਕੱਪੜਾ ਕਾਹਤੋਂ ਪਾਇਆ ਅੱਜ? ਅੱਜ ਡਿਲੀਵਰੀ ਹੈ ਇਹਦੀ? ਕਿੱਥੋਂ ਦੇ ਬੰਦੇ?
ਜੀਰੇ ਵਾਲੀ ਸਾਈਡ ਤੋਂ ਆ ਜਾਓ।
ਵਾਹ ਵਾਹ, ਮੁਬਾਰਕਾਂ ਭਾਈ, ਤੁਹਾਡੀ ਗੱਡੀ ਅਸੀਂ ਫੋਟੋ ਖਿਚਾਉਣ ਦੀ ਲੈ ਲਈ। ਸਨੋਵਰ ਹੋਊਗਾ।
ਜੀ ਵੀਰ ਹੋਣੀ ਪੁਸਤਕ ਪੜਨ ਲੱਗੇ ਨੇ, ਪੁਸਤਕ ਪੜੋ ਹੈ।
ਪੜ੍ਹਨੀ ਚਾਹੀਦੀ ਕਿਤਾਬਾਂ ਕਹਿੰਦੇ।
ਇਧਰ ਵੀਰ ਜੀ ਹੋਣੀ ਆ KFC order ਕਰਨ, ਇਹਨਾਂ ਦੀ ਵੀ ਆਡੀ ਜੈ ਜੈਕਾਰ ਹੈ।
ਕਿਤਾਬ ਬਹੁਤ ਵਧੀਆ ਲਿਖੀ ਆ।
ਦੱਸ ਮੈਂ ਨਾ ਕੀ ਹਾਲ ਹੈ। ਇੱਧਰ ਵੇਖ ਤੂੰ ਕਿਉਂ ਹੈਂਡੀਕੈਪਟ ਵੀਰ ਵੀ ਨਾਲ ਆਏ ਨੇ ਇਹਦੇ।
ਕਿਉਂ ਜਵਾਬ।
ਹਾਂਜੀ ਭਾਜੀ,
ਸਿੰਗਲ ਚਿਕਨ ਰੋਲ ਜਾਂ ਡਬਲ ਚਿਕਨ ਰੋਲ?
ਆਪਣੇ ਸਿੰਗਲ ਚਿਕਨ ਰੋਲ ਕਰ ਦਿਓ ਸ਼ਾਹ ਜੀ 7, ਤੇ ਇੱਕ ਆਪਣਾ ਪਨੀਰ ਜਿੰਜਰ ਤੇ ਇੱਕ ਆਪਣੀ ਲਾਰਜ ਫਰਾਈ।
ਇੱਕ ਚਿਕਨ ਸ਼ੈਸ਼ਲੇ।
ਪੈਪਸੀ ਵਗੈਰਾ?
ਨਾ ਨਾ, ਕੁਛ ਨਹੀਂ, ਬਸ ਪੈਕ ਹੀ ਕਰ ਦਿਓ, ਪੱਕਾ ਹੀ ਸੀਲ ਲਾ ਕੇ, ਟੂਪਾ ਲਾ ਕੇ।
ਠੀਕ ਹੈ, 1030।
ਹਾਂ ਹਾਂਜੀ, ਉਹ ਕਰ ਦਿੰਨੇ ਆ ਜੀ।
1030। ਆਨਲਾਈਨ।
ਸਾਡੀ ਵਾਰੀ ਨਹੀਂ ਆਈ, ਉਹਨਾਂ ਨੇ ਸਾਨੂੰ ਕਿਹਾ ਦਫਾ ਹੋ ਜਾਓ ਇੱਥੋਂ।
ਓਏ ਬੈਰੀ ਬਲਾਸਟ ਵੀ ਸਸਤੇ ਆ, ਵੇਖੋ ਕਿੰਨੇ ਦੇ।
ਆ ਵੇਖਿਆ, ਸਸਤੀਆਂ ਚੀਜ਼ਾਂ ਵੱਲ ਜਾਂਦੇ ਅਸੀਂ। ਲੋਕੀ ਡਰਾਈਵ ਥਰੂ ਗੱਡੀਆਂ 'ਚ, ਅਸੀਂ ਤੁਰ ਕੇ।
ਬਜਟ ਹੀ ਲੱਗਿਆ। ਬਾਗ ਥਰੂ ਆਏ।
ਇਹ ਵਾਕ ਥਰੂ ਵੀ, ਇਹਨਾਂ ਦੇ ਵਾਕ ਥਰੂ ਵੀ ਚਾਹੀਦਾ ਬਾਈ, ਐਕਸਰਸਾਈਜ਼ ਬਹੁਤ ਜ਼ਰੂਰੀ ਆ। ਸੋ ਖੜਕਾ ਇਹਨਾਂ ਦੀ ਕੁੰਡੀ, ਕੁੰਡੀ ਖੜਕਾਈ ਜਾਵੇ। ਹੈਲੋ ਭਾਜੀ, ਖੜਕਾ ਲਾ, ਖੜਕਾਈ। ਚੱਲ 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 ਲਈ ਚੱਲ, ਬਹੁਤ ਜ਼ਿਆਦਾ ਪੈਸਾ ਲਾਤਾ ਤੁਸੀਂ।
ਸਮਾਨ ਇਹ ਚਵੀਆਂ ਨਾ ਬਾਬਾ ਹਜ਼ਾਰ ਵਾਲੀ ਕਰਨ ਦੀ, ਠੀਕ ਆ।
ਹਾਂ, ਧੰਨਵਾਦ ਜੀ।
ਮੈਨੂੰ ਸੁਣ ਲੈ।
ਚੱਲ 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 ਚੱਲ, ਛਾ ਛਾ ਛਾ। ਚੈਕਿੰਗ ਵੀ ਕਰਾਉਣੀ ਪੈਣੀ ਭਾਈ। ਹੋਰ ਦੱਸੋ,
ਚੈਕਿੰਗ ਆ ਯਾਰ, ਕਮਾਲ ਕਰਦਾ ਇਹਨੂੰ।
ਹੋਰ ਠੀਕ ਠਾਕ ਜੇ?
ਆਪਾਂ ਐਚ ਬੰਦੇ ਆ ਜਿਹੜਾ ਬਿੱਲ ਜਾ ਮੋਟੇ ਕਿੱਥੇ ਆ?
ਇਹ ਪਾਰਟੀ ਕਰਨ ਲੱਗਾ ਸਨੋਵਰ ਗੱਡੀ ਦੀ ਜਿਹੜੀ ਨਹੀਂ ਲਈ। ਉਹ ਕੋਈ ਚਲੀ ਗੱਡੀ ਗਾਂ। ਉਹਨਾਂ ਨੂੰ ਦੱਸਣਾ ਨਹੀਂ ਚਾਹੁੰਦਾ, ਪਰ ਚੋਰੀ ਚੋਰੀ ਖਾਣਾ ਚਾਹੁੰਦਾ। ਮੋਟੇ ਨਹੀਂ ਆ ਗਏ ਨੇੜੇ, ਉਹਨਾਂ ਨੂੰ ਦੱਸਣਾ ਨਹੀਂ।
ਓਏ।
ਆਹ ਲੈ ਕੇ ਆਏ ਕੱਚੇ ਛੋਲੇ। ਕਿਵੇਂ ਆ?
ਸਵਾਦ ਆ।
ਕੀ ਆ? ਕੀ ਕੀ ਆ?
ਮਨ ਚ ਬੰਦੇ ਦੇ ਉਹ ਨਹੀਂ ਹੋਣਾ ਚਾਹੀਦਾ।
ਹਾਂ ਆਇਆ।
ਹਾਂ
ਕੀ ਆ?
ਕੁਛ ਵੀ ਨਹੀਂ ਆ।
ਖਵਾ ਦੇ ਆ ਤਾਂ ਥੋੜਾ ਜਿਹਾ ਦੇ ਦੇ। ਉਹ ਭੁੱਲਰ ਨੂੰ ਤਾਂ ਭੁੱਲਰ ਆਉਂਦਾ ਇੱਕ।
ਗੱਡੀ ਲਈ ਖੁਸ਼ੀ ਨਹੀਂ ਕੀ
ਅਸਲ ਉਹਨੇ ਗੱਡੀ ਲਈ ਅੱਜ।
ਵਧਾਈਆਂ।
ਆ ਕੀ ਦੱਸੀ ਕਿਵੇਂ ਦਾ ਵਾ?
ਵਧਾਈਆਂ ਕਿਹਨੇ ਦੇਣੀਆਂ?
ਸੌਂ ਖਾ ਕੇ ਦੱਸੀ ਕਿਵੇਂ ਦਾ? ਕਿਵੇਂ ਦਾ? ਹਾਂ ਕੀ ਸਵਾਦ ਹੀ ਨਹੀਂ ਆਇਆ ਕੋਈ, ਐਵੇਂ ਐ ਕਰੀ ਜਾਂਦਾ। ਇਹ ਸਨੋਵਰ ਕਹਿੰਦਾ ਕੱਚਾ ਡੋਚ ਖਲਾ ਲੈਣਾ।
ਰੁਪਈਏ 100 ਸਾਡੇ ਕੋਲ ਇਹ ਆਇਆ 50 50 ਦਾ ਉੱਥੋਂ।
ਜਿਹਦੀ ਸਨੈਪਚੈਟ ਉਹ ਬੈਠਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।